ਉਧਰ ਮੋਹਾਲੀ ਜ਼ਿਲ੍ਹੇ ਦੇ ਪਿੰਡ ਲੇਹਲੀ ਵਿੱਚ ਬਦਮਾਸ਼ਾਂ ਅਤੇ ਪੁਲਿਸ ਵਿਚਾਲੇ ਮੁਕਾਬਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਦੌਰਾਨ ਪੁਲਿਸ ਨੇ ਪੰਜਾਬ ਦੇ ਇੱਕ ਵੱਡੇ ਹਾਈਵੇ ਲੁਟੇਰਾ ਗਿਰੋਹ ਦੇ ਸਰਗਨਾ ਸਤਪ੍ਰੀਤ ਸਿੰਘ ਉਰਫ ਸੱਤੀ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਮੁਤਾਬਕ ਉਕਤ ਲੁਟੇਰਾ ਗਿਰੋਹ ਦੇ ਸਰਗਨਾ ਦੇ ਨਾਲ ਪੁਲਿਸ ਦਾ ਮੁਕਾਬਲਾ ਹੋਇਆ ਤੇ ਇਹ ਗਿਰੋਹ ਬੰਦੂਕ ਦੀ ਨੋਕ ਉੱਤੇ ਲੋਕਾਂ ਨੂੰ ਲੁੱਟਦਾ ਸੀ। ਖਾਸ ਕਰਕੇ ਦੇਰ ਰਾਤ ਹਾਈਵੇ ਉੱਤੇ ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਜਦੋਂ ਲੁਟੇਰਾ ਗਿਰੋਹ ਨੂੰ ਫੜਨ ਗਈ ਤਾਂ ਗਿਰੋਹ ਦੇ ਮੈਂਬਰਾਂ ਨੇ ਪੁਲਿਸ ਉੱਤੇ ਗੋਲੀਆਂ ਚਲਾ ਦਿੱਤੀਆਂ। ਤੇ ਇਸ ਦੌਰਾਨ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਮੁੱਖ ਸਰਗਨਾ ਨੂੰ ਗ੍ਰਿਫਤਾਰ ਕਰ ਲਿਆ। ਇਸ ਬਾਰੇ ਡੀਜੀਪੀ ਗੌਰਵ ਯਾਦਵ ਨੇ ਐਕਸ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਇਹ ਗੈਂਗ ਅੰਬਾਲਾ ਡੇਰਾਬੱਸੀ ਹਾਈਵੇ ਉੱਤੇ ਵਾਹਨਾਂ ਨੂੰ ਨਿਸ਼ਾਨਾ ਬਣਾਉਂਦਾ ਸੀ ਤੇ ਪੰਜਾਬ ਅਤੇ ਹਰਿਆਣਾ 'ਚ ਕਈ ਵਾਰ ਹਥਿਆਰਬੰਦ ਚੋਰੀਆਂ ਦੇ ਵਿੱਚ ਸ਼ਾਮਲ ਸੀ, ਜਿਵੇਂ ਕਿ ਤਿੰਨ ਨਵੰਬਰ ਅਤੇ ਦਸ ਨਵੰਬਰ ਦੀ ਰਾਤਾਂ ਦੌਰਾਨ ਨਕਦੀ, ਮੋਬਾਈਲ ਅਤੇ ਸੋਨੇ ਦੇ ਗਹਿਣੇ ਲੁੱਟੇ ਤੇ ਉਕਤ ਗਿਰੋਹ ਦੇ ਵੱਲੋਂ ਬੱਤੀ ਕੈਲੀਬਰ ਪਿਸਟਲ ਅਤੇ ਪੰਜ ਜਿੰਦਾ ਕਾਰਤੂਸ ਬਰਾਮਦ ਹੋਏ। ਇਸ ਖਬਰ ਬਾਬਤ ਮੇਰੇ ਨਾਲ ਮੋਹਾਲੀ ਤੋਂ ਅਮਿਤ ਜੁੜ ਗਏ ਨੇ। ਅਮਿਤ, ਮੋਹਾਲੀ ਜ਼ਿਲ੍ਹੇ ਦੇ ਪਿੰਡ ਲੇਹਲੀ ਵਿੱਚ ਬਦਮਾਸ਼ਾਂ ਅਤੇ ਪੁਲਿਸ ਵਿਚਾਲੇ ਮੁੱਠਭੇੜ ਹੋਈ ਹੈ, ਤਾਂ ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਅਗਰ ਗੱਲ ਕੀਤੀ ਜਾਵੇ, ਡੇਰਾ ਬੱਸੀ ਦਾ ਮਾਮਲਾ ਦੱਸਿਆ ਜਾ ਰਿਹਾ, ਪੁਲਿਸ ਤੇ ਜਿਹੜੇ ਬਦਮਾਸ਼ ਹੈ ਉਹਨਾਂ ਦੇ ਵਿੱਚ ਮੁੱਠਭੇੜ ਹੋਈ ਹੈ। ਹਾਲਾਂਕਿ ਅਗਰ ਬਦਮਾਸ਼ਾਂ ਦੀ ਗੱਲ ਕੀਤੀ ਜਾਵੇ ਤੇ ਜਿਹੜੇ ਹਾਈਵੇ ਤੇ ਲੋਕ ਜਿਹੜੇ ਜਾਂਦੇ ਸੀ ਉਹਨਾਂ ਤੇ ਜਿਹੜੇ ਨੇ ਅਟੈਕ ਕਰਦੇ ਸੀਗੇ। ਕਹਿ ਸਕਦੇ ਹਾਂ ਕਿ ਹਾਈਵੇ ਗੈਂਗ ਜਿਹੜਾ ਸੀਗਾ ਪਿਛਲੇ ਲੰਬੇ ਅਰਸੇ ਤੋਂ ਪੰਜਾਬ ਤੇ ਹਰਿਆਣਾ ਦੇ ਕਈ ਏਰੀਆ ਦੇ ਵਿੱਚ ਜਿਹੜਾ ਸਕਰੀਏ ਸੀਗਾ ਤੇ ਵੱਡੀ ਕਾਮਯਾਬੀ ਜਿਹੜੀ ਹੈ ਆਪਣਾ ਪੰਜਾਬ ਪੁਲਿਸ ਨੂੰ ਜਿਹੜੀ ਹੈ ਮਿਲੀ ਹੈ। ਗੁਪਤ ਇਨਫੋਰਮੇਸ਼ਨ ਇੱਕ ਸੀਗੀ, ਉਹਦੇ ਤਹਿਤ ਜਿਹੜਾ ਹੈ ਪੂਰਾ ਟਰੈਪ ਲਗਾਇਆ ਗਿਆ ਸੀ।
ਜੀ ਅਮਿਤ, ਪੰਜਾਬ ਅਤੇ ਹਰਿਆਣਾ ਵਿੱਚ ਕਈ ਹਥਿਆਰਬੰਦ ਚੋਰੀਆਂ ਦੇ ਵਿੱਚ ਵੀ ਸ਼ਾਮਲ ਹੋਏ ਦੱਸੇ ਜਾ ਰਹੇ ਨੇ, ਤਾਂ ਹੁਣ ਐਨਕਾਊਂਟਰ ਤੋਂ ਬਾਅਦ ਕੀ ਕੀ ਚੀਜ਼ਾਂ ਬਰਾਮਦ ਹੋਈਆਂ ਇਹਨਾਂ ਕੋਲੋਂ?
ਬਿਲਕੁਲ, ਕੁਝ ਵੈਪਨਸ ਜਿਹੜੇ ਨੇ, ਕੁਝ ਜਿਹੜੇ ਹਥਿਆਰ ਵੀ ਜਿਹੜੇ ਨੇ ਬਰਾਮਦ ਹੋਏ ਨੇ। ਹਾਲਾਂਕਿ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਪੂਰਾ ਜਿਹੜਾ ਹੈ ਜਾਣਕਾਰੀ ਇਹਨਾਂ ਤੋਂ ਲਿੱਤੀ ਜਾਵੇਗੀ ਜਦੋਂ ਪੁਲਿਸ ਰਿਮਾਂਡ ਹਾਸਲ ਹੋਵੇਗਾ ਕਿ ਕਿਹੜੇ ਕਿਹੜੇ ਜਗ੍ਹਾ ਤੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂਕਿ ਇੱਕ ਜਿਹੜਾ ਬਦਮਾਸ਼ ਹੈ ਉੱਥੇ ਮੌਕੇ ਤੇ ਹੀ ਜਿਹੜਾ ਹੈ ਜਿਸ ਤਰ੍ਹਾਂ ਫੜ ਲਿੱਤਾ ਗਿਆ ਸੀਗਾ। ਤੇ ਬਿਲਕੁਲ ਤੇ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਹੁਣ ਜਦੋਂ ਅੱਗੇ ਰਿਮਾਂਡ ਲਿੱਤਾ ਜਾਵੇਗਾ ਤੇ ਹੋਰ ਵੀ ਵੱਡੇ ਖੁਲਾਸੇ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੇ ਨੇ।
ਅਮਿਤ, ਜੇ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਸਖਤ ਨਿਰਦੇਸ਼ ਨੇ ਜਿਹੜੇ ਕਿ ਗੈਂਗਸਟਰਾਂ ਨੂੰ ਦਿੱਤੇ ਗਏ ਨੇ, ਤੇ ਜੇ ਪੰਜਾਬ ਦੇ ਡੀਜੀਪੀ ਦੀ ਗੱਲ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਗਿਰੋਹ ਜਿਹੜਾ ਕਿ ਫੜਿਆ ਗਿਆ। ਤਾਂ ਕੀ ਲੱਗਦਾ ਹੈ ਕਿ ਹਰ ਵਾਰ ਮੋਹਾਲੀ, ਖਰੜ ਜਾਂ ਪੰਚਕੂਲਾ ਦੀ ਗੱਲ ਕੀਤੀ ਜਾਵੇ ਤੇ ਇਹੋ ਜਿਹੇ ਏਰੀਆ ਦੇ ਵਿੱਚ ਹੀ ਕਿਉਂ ਹੁੰਦੇ ਨੇ?
ਕਰਨ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈ ਕਈ ਵਾਰੀ ਜਿਹੜੇ ਕਿ ਖਾਸ ਕਰ ਜਿਹੜੇ ਗੈਂਗਸਟਰ ਹੈ ਉਹਨਾਂ ਨੂੰ ਜਿਹੜਾ ਹੈ ਫੜਿਆ ਗਿਆ, ਕਿਉਂਕਿ ਅਗਰ ਅਸੀਂ ਗੱਲ ਕੀਤੀ ਜਾਵੇ ਟਰਾਈ ਸਿਟੀ ਦੀ, ਕਿਉਂਕਿ ਟਰਾਈ ਸਿਟੀ ਦੇ ਅਕਸਰ ਜਿਹੜਾ ਹੈ ਟਰਾਈ ਸਿਟੀ ਦੇ ਆਸ-ਪਾਸ ਹੀ ਫੜੇ ਜਾਂਦੇ। ਉਹਦਾ ਕਾਰਨ ਕੀ ਹੈ ਕਿ ਅਗਰ ਮੋਹਾਲੀ ਤੋਂ ਅਗਰ ਕੋਈ ਮੋਹਾਲੀ ਦੇ ਵਿੱਚ ਵਾਰ ਯੂਟੀ ਆ ਗਿਆ, ਉਧਰੋਂ ਯੂਟੀ 'ਚ ਅਗਰ ਕੋਈ ਵਾਰਦਾਤ ਹੁੰਦੀ ਹੈ ਤੇ ਬੰਦਾ ਜਿਹੜਾ ਹੈ ਪੰਚਕੂਲੇ ਜਾ ਸਕਦਾ ਹੈ ਜਾਂ ਪੰਜਾਬ ਦੇ ਵਿੱਚ ਆ ਸਕਦਾ ਹੈ। ਤੇ ਲਗਾਤਾਰ ਇਸੀ ਕਰਕੇ ਜਿਹੜੇ ਹੈ ਕਾਰਨ ਦੱਸਿਆ ਜਾ ਰਿਹਾ ਹੈ। ਹਾਲਾਂਕਿ ਲਗਾਤਾਰ ਸਵਾਲ ਜ਼ਰੂਰ ਪੁੱਛੇ ਜਾਂਦੇ ਨੇ ਕਿ ਇਸੀ ਏਰੀਏ ਦੇ ਵਿੱਚ ਕਿਉਂ ਜਿਹੜੀ ਹੈ ਗੈਂਗਸਟਰ ਗਤੀਵਿਧੀ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਸਾਫ਼ ਤੌਰ ਤੇ ਕਹਿਣਾ ਕਿ ਜਿਸ ਤਰ੍ਹਾਂ ਮਲਟੀ ਸਟੋਰੀਜ਼ ਬਿਲਡਿੰਗ ਜਿਹੜੀਆਂ ਨੇ ਉਹ ਤੇ ਇੱਕ ਸੌਫਟ ਟਾਰਗੇਟ ਅਸੀਂ ਕਹਿ ਸਕਦੇ ਹਾਂ ਕਿ ਮੋਹਾਲੀ ਚੰਡੀਗੜ੍ਹ ਨੂੰ ਸਮਝਦੇ ਨੇ ਗੈਂਗਸਟਰ।
ਜੀ ਅਮਿਤ, ਕੀ ਜੇ ਦੇਖਿਆ ਜਾਵੇ ਤਾਂ ਲਗਾਤਾਰ ਹੈ ਜਿਹੀਆਂ ਵਾਰਦਾਤਾਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤਾਂ ਕੀ ਲੱਗਦਾ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਹੋਰ ਕਿੱਦਾਂ ਦੇ ਪੁਖਤਾ ਇੰਤਜ਼ਾਮ ਕੀਤੇ ਜਾਣ ਦੀ ਜ਼ਰੂਰਤ ਹੈ?
ਬਿਲਕੁਲ, ਕਿਉਂਕਿ ਅਗਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਗੱਲ ਕਰੀਏ ਤਾਂ ਲਗਾਤਾਰ ਉਹਨਾਂ ਨੇ ਦਿਸ਼ਾ ਨਿਰਦੇਸ਼ ਦਿੱਤੇ ਹੈ ਕਿ ਜਿਹੜੇ ਵੀ ਜਿਹੜੇ ਗਲਤ ਐਕਟੀਵਿਟੀਜ਼ ਦੇ ਵਿੱਚ ਜੁੜੇ ਹੋਏ ਨੇ ਵਿਅਕਤੀ ਨੇ, ਚਾਹੇ ਗੈਂਗਸਟਰਸ ਦੀ ਗੱਲ ਕਰੀਏ, ਚਾਹੇ ਚੋਰਾਂ ਦੀ ਗੱਲ ਕਰੀਏ, ਚਾਹੇ ਅਨਿਆ ਕਿਸੇ ਵੀ ਉਹਨਾਂ ਦੀ ਗੱਲ ਕਰੀਏ, ਤੇ ਲਗਾਤਾਰ ਪੰਜਾਬ ਪੁਲਿਸ ਨੂੰ ਜਿਹੜੇ ਨੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ। ਤੇ ਗੌਰਵ ਯਾਦਵ ਵੱਲੋਂ ਵੀ ਜਿਹੜਾ ਹੈ ਸਾਫ਼ ਤੌਰ ਤੇ ਪੁਲਿਸ ਨੂੰ ਕਹਿ ਦਿੱਤਾ ਗਿਆ ਹੈ ਕਿ ਅਗਰ ਕੋਈ ਵੀ ਵਿਅਕਤੀ ਗਲਤ ਗਤੀਵਿਧੀ ਦੇ ਵਿੱਚ ਜੁੜਿਆ ਹੋਇਆ ਹੈ ਤੇ ਉਹਦੇ ਖਿਲਾਫ ਜਿਹੜੀ ਹੈ ਤੁਰੰਤ ਕਾਰਵਾਈ ਕੀਤੀ ਜਾਵੇ। ਤੇ ਦੇਖਣ ਨੂੰ ਵੀ ਮਿਲ ਰਿਹਾ ਹੈ ਕਿ ਲਗਾਤਾਰ ਕਾਰਵਾਈ ਜਿਸ ਤਰ੍ਹਾਂ ਨਾਲ ਹੋ ਰਹੀ ਹੈ ਤੇ ਬਿਲਕੁਲ ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਜਿਹੜੀ ਹੈ ਸਖਤੀ ਜਿਹੜੀ ਹੈ ਦਿਖਾ ਰਹੀ ਹੈ ਗੈਂਗਸਟਰਾਂ ਤੇ।
ਜੀ ਜਮੀ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।